ਨਾਭਾ ਦੇ ਭੋੜੇ ਸਾਇਫਨ ਦੀ ਸਫਾਈ ਨੂੰ ਲੈ ਕੇ ਪਿਛਲੇ ਦਿਨੀ ਜਿਹੜੀ ਖਬਰ ਪ੍ਰਕਾਸ਼ਿਤ ਕੀਤੀ ਸੀ, ਉਸ ਤੋਂ ਬਾਅਦ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਡਰੇਨ ਵਿਭਾਗ ਤੇ ਐਸਡੀਐਮ ਨਾਭਾ ਦੇ ਨਾਲ ਪਹੁੰਚੇ ਨੇ। ਉਸ ਸਾਇਫਨ ਦਾ ਜਾਇਜ਼ਾ ਲੈ ਰਹੇ ਨੇ। ਕਹਿੰਦੇ ਸਫਾਈ ਆ ਜਿਹੜੀ ਕੱਲ ਤੋਂ ਸ਼ੁਰੂ ਹੋ ਜਾਣੀ ਆ, ਪਰ ਪਿਛਲੇ ਸਾਲ ਕਾਫੀ ਵੱਡਾ ਨੁਕਸਾਨ ਸੀ ਜਿਹੜਾ ਹੜ੍ਹਾਂ ਦੇ ਕਾਰਨ ਕਿਸਾਨਾਂ ਦਾ ਹੋਇਆ ਸੀ, ਕਿਉਂਕਿ ਮਿਲਟਰੀ ਵੀ ਬੁਲਾਉਣੀ ਪੈ ਗਈ ਸੀ, ਕਿਉਂ ਬਹੁਤ ਜ਼ਿਆਦਾ ਹੜ੍ਹ ਸੀ। ਪਰ ਇੱਕ ਹਫ਼ਤਾ ਜਿਹੜਾ ਮੌਨਸੂਨ ਦੇ ਆਉਣ 'ਚ ਰਹਿ ਚੁੱਕਿਆ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਡਰੇਨ ਵਿਭਾਗ ਕੱਲ ਤੋਂ ਸਫਾਈ ਸ਼ੁਰੂ ਕਰੇਗਾ, ਕਿੰਨੇ ਦਿਨਾਂ 'ਚ ਉਹ ਕੰਪਲੀਟ ਹੋਵੇਗੀ ਜਾਂ ਉਸੇ ਤਰ੍ਹਾਂ ਹੀ ਕਿਸਾਨਾਂ ਨੂੰ ਪਿਛਲੇ ਸਾਲ ਵਾਲਾ ਖਮਿਆਜਾ ਨਾ ਭੁਗਤਣਾ ਪੈ ਜਾਵੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਇੱਥੇ ਨਾ ਜੀ ਵਿਧਾਨ ਸਭਾ ਨਾਭਾ ਦੇ ਵਿੱਚ ਇਹ ਭੋੜੇ ਦੀ ਸਾਇਫਨ ਹੈ, ਜਿਹਦੇ ਉੱਪਰ ਦੀ ਨਹਿਰ ਵੱਡੀ ਲੰਘਦੀ ਹੈ, ਥੱਲੇ ਦੀ ਜਿਹੜੀ ਹੈ ਬਹੁਤ ਵੱਡਾ ਜਿਹੜਾ ਜੀ ਡਰੇਨ ਹੈ, ਜਿਹਨੂੰ ਆਪਾਂ ਸਰਹੰਦ ਚੋਅ ਕਹਿੰਦੇ ਨੇ। ਤੇ ਇਹਦੇ 9 ਥੱਲੇ ਜਿਹੜੇ ਨੇ ਦਰਵਾਜ਼ੇ ਨੇ ਜਿੱਥੋਂ ਪਾਣੀ ਕ੍ਰਾਸ ਹੁੰਦਾ। ਔਰ ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਇਹਦੀ ਸਫਾਈ ਜਿਹੜੀ ਨਹੀਂ ਹੈ। ਪਿਛਲੇ ਸਾਲ ਅਸੀਂ ਕੁਝ ਕੀਤੀ ਸੀਗੀ, ਐਤਕੀ ਅਸੀਂ ਇਸ ਕਰਕੇ ਥੋੜ੍ਹਾ ਜਿਹਾ ਲੇਟ ਹਾਂ ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਹੈ ਹੁਣੇ ਖਤਮ ਹੋ ਕੇ ਹਟੀ ਹੈ ਔਰ ਆਲਰੇਡੀ ਇਹਦਾ ਹੁਣ ਕੰਮ ਅੱਜ ਸ਼ੁਰੂ ਹੋ ਚੁੱਕਿਆ ਜੀ। ਔਰ ਐਸਡੀਐਮ ਸਾਹਿਬ ਨਾਲ ਲਗਾਤਾਰ ਪਿਛਲੇ ਤਕਰੀਬਨ 1-1.5 ਮਹੀਨੇ ਤੋਂ ਲਗਾਤਾਰ ਗੱਲ ਹੋ ਰਹੀ ਹੈ, ਇਹਨਾਂ ਨੇ ਵੀ ਮੀਟਿੰਗ ਕੀਤੀ, ਮੈਂ ਵੀ ਲਗਾਤਾਰ ਟੱਚ ਦੇ ਵਿੱਚ ਹਾਂ। ਜਿਹੜੇ ਮਿਸਟਰ ਘਈ ਨੇ ਜੀ, ਐਕਸੀਅਨ ਨੇ ਜਿਹੜੇ ਇਹਦੇ ਆਪਣਾ ਡਰੇਨ ਵਿਭਾਗ ਦੇ। ਤੇ ਅੱਜ ਹੁਣ ਅਸੀਂ ਇਹਦਾ ਕੰਮ ਸ਼ੁਰੂ ਕਰਾ ਰਹੇ ਹਾਂ ਜੀ। ਔਰ ਇਹਦੇ 9 ਦਰਵਾਜ਼ੇ ਨੇ, 9 ਦਰਵਾਜ਼ਿਆਂ ਦੇ ਵਿੱਚੋਂ ਦੋ ਤੇ ਤਾਂ ਲੀਕੇਜ ਹੈ, ਉਹ ਬੰਦ ਹੋਣੇ ਮੁਸ਼ਕਲ ਨੇ ਬਹੁਤ। ਜਿਹੜੇ ਸੱਤ ਦਰਵਾਜ਼ੇ ਨੇ ਉਹ ਅਸੀਂ ਪ੍ਰੋਪਰ ਪਾਣੀ ਦੀ ਇੱਥੋਂ ਨਿਕਾਸੀ ਕਢਾ ਕੇ ਬਿਲਕੁਲ ਜਿਹੜਾ ਅੰਦਰ ਵਾਲਾ ਕੰਮ ਆ ਇਹ ਮਨਰੇਗਾ ਤੋਂ, ਜਿਹੜਾ ਬਾਹਰ ਵਾਲਾ ਆਹ ਰੇਤਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਜੇਸੀਬੀ ਮਸ਼ੀਨਾਂ ਦੇ ਨਾਲ, ਪੌਪ ਮਸ਼ੀਨਾਂ ਦੇ ਨਾਲ ਇਹ ਸਾਰਾ ਕੰਮ ਅਸੀਂ ਜਿਹੜਾ ਬਹੁਤ ਜਲਦੀ ਮੁਕੰਮਲ ਹੋ ਜਾਏਗਾ। ਐਸਡੀਐਮ ਨਾਭਾ ਤਰਸੇਮ ਚੰਦ ਜੀ, ਇਹਨਾਂ ਦੀ ਡਿਊਟੀ ਜਿਹੜੀ ਹੈ ਜੀ, ਇਹ ਲਗਾਤਾਰ ਇੱਥੇ ਨਿਗਰਾਨੀ ਰੱਖਣਗੇ।
ਕਿੰਨੇ ਠੇਕਾ ਹੋਇਆ ਜੀ?
ਹਾਂਜੀ?
ਠੇਕਾ ਕਿੰਨੇ ਦਾ ਹੋਇਆ?
ਨਹੀਂ, ਇਹ 10 ਲੱਖ ਰੁਪਏ ਦਾ ਜੀ, 10 ਲੱਖ ਰੁਪਏ ਦਾ ਟੈਂਡਰ ਜੀ।
ਕਿੰਨੇ ਦਿਨ ਚ ਕਰਕੇ ਦੇਣਗੇ?
ਦੋਨੇ ਪਾਸੇ ਸਫਾਈ ਦਾ ਜੀ ਬਸ।
ਕਿੰਨੇ ਦਿਨ ਚ ਕੰਪਲੀਟ ਕਰਕੇ?
ਦੇਖੋ, ਮਨਰੇਗਾ ਅਸੀਂ ਵੱਧ ਤੋਂ ਵੱਧ ਜੀ ਅਸੀਂ ਜਿਹੜੀ ਆ ਉਹ ਲਾ ਰਹੇ ਹਾਂ ਇੱਥੇ, ਔਰ ਬਾਕੀ ਸਾਡੇ ਜਿਹੜੇ ਵਲੰਟੀਅਰ ਸਾਹਿਬਾਨ ਨੇ ਇੱਥੇ ਨੇੜੇ ਤੇੜੇ ਪਿੰਡਾਂ ਦੇ, ਉਹਨਾਂ ਨੂੰ ਵੀ ਅਸੀਂ ਹੈਲਪ ਕਰਨ ਵਾਸਤੇ ਕਿਹਾ, ਉਹ ਸਾਰੇ ਨਾਲ ਲੱਗਣਗੇ। ਐਸਡੀਐਮ ਸਾਹਿਬ ਵੀ ਲਗਾਤਾਰ ਮੀਟਿੰਗ ਕਰਨਗੇ, ਮੈਂ ਵੀ ਆਊਂਗਾ। ਔਰ ਅਸੀਂ ਜਿਹੜੀ ਹਰੇਕ ਸਾਲ ਵੱਡਾ ਨੁਕਸਾਨ ਜਿਹੜਾ ਹੁੰਦਾ ਜੀ ਕਿਸਾਨ ਭਰਾਵਾਂ ਦਾ, ਇੱਕ ਦੋ ਦਿਨ ਪਹਿਲਾਂ ਕਿਸਾਨ ਭਰਾ ਵੀ ਆਏ ਸੀ, ਉਹ ਆਪਣੀ ਜਗ੍ਹਾ ਠੀਕ ਨੇ ਤੇ ਉਹਨਾਂ ਦਾ ਵੀ ਕੰਮ ਹੈ ਅਲਰਟ ਕਰਨਾ ਜੀ। ਪਰ ਅਸੀਂ ਸ਼ੁਰੂ ਤੋਂ ਹੀ ਇਹ ਐਤਕੀ ਸਾਡੇ ਮਨ ਸੀਗਾ ਕਿ ਅਸੀਂ ਇਹਦੀ ਮੁਕੰਮਲ ਸਫਾਈ ਜਿਹੜੀ ਹੈ ਕਰਨੀ ਹੈ।
ਕਰਨਗੇ ਜੀ। ਐਂਡ ਸਾਡੀ ਟੀਮ ਜਿਹੜੇ ਐਸਡੀਓ ਰਾਘਵ ਜੀ ਨੇ ਐਂਡ ਮੈਂ ਵੀ ਐਂਡ ਘਈ ਸਾਹਿਬ ਜਿਹੜੇ ਐਕਸੀਅਨ ਨੇ ਉਹ ਲੱਗੇ ਹੋਏ ਨੇ। ਪਰਲੇ ਪਾਸੇ ਕੰਮ ਸ਼ੁਰੂ ਹੋ ਗਿਆ ਜੀ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਐਂਡ ਕੱਲ ਸਵੇਰ 9 ਵਜੇ ਐਸਡੀਓ ਸਾਹਿਬ ਆ ਕੇ ਜੀਪੀਐਸ ਨਾਲ ਫੋਟੋ ਭੇਜਣਗੇ ਵੀ ਉਧਰਲੇ ਪਾਸੇ ਜਦੋਂ ਬੰਦ ਹੋ ਜਾਏਗਾ ਤਾਂ ਹੀ ਪੋਸੀਬਲ ਹੈਗਾ। ਐਂਡ ਕੱਲ ਸਵੇਰ ਇੱਥੇ ਪੰਪਿੰਗ ਐਂਡ ਮਸ਼ੀਨ ਲੱਗ ਕੇ ਸਾਫ਼ ਸਫਾਈ ਹੋਣੀ ਸ਼ੁਰੂ ਹੋ ਜਾਣੀ।
ਕੀ ਲੱਗਦਾ ਨਹੀਂ ਇੱਕ ਮਹੀਨਾ ਪਹਿਲਾਂ ਹੋਣਾ ਚਾਹੀਦਾ?
ਦੇਖੋ, ਚੋਣ ਜਾਬਤਾ ਸੀਗਾ, ਕੁਝ ਗੱਲਾਂ ਇਹ ਹੁੰਦੀਆਂ ਵੀ ਚੋਣ ਜਾਬਤੇ 'ਚ ਅਸੀਂ ਕਰ ਨਹੀਂ ਸਕਦੇ, ਕਿਉਂਕਿ ਉਹ ਪ੍ਰਕਿਰਿਆ ਹੁੰਦੀ ਹੈ ਇੱਕ ਬਕਾਇਦਾ, ਨਿਯਮਾਂ ਨੂੰ ਫੋਲੋ ਕਰਨਾ ਪੈਂਦਾ ਐਂਡ ਹੋ ਜਾਏਗਾ ਜੀ। ਮੇਰੀ ਟੀਮ ਲੱਗੀ ਵੀ ਹੈ ਐਂਡ ਐਸਡੀਓ ਸਾਹਿਬ ਐਂਡ ਜਿਹੜੇ ਘਈ ਸਾਹਿਬ ਇੱਥੇ ਐਕਸੀਅਨ ਸਾਹਿਬ ਨੇ ਉਹ ਲਗਾਤਾਰ ਇਸ ਤੇ ਵਾਚ ਕਰ ਰਹੇ ਨੇ। ਜਿਹੜੇ ਇਹਨਾਂ ਦੇ ਠੇਕੇਦਾਰ ਨੇ ਇਹਨਾਂ ਨੇ ਵਿਸ਼ਵਾਸ ਦਵਾਇਆ, ਕੱਲ ਅਸੀਂ ਆ ਕੇ ਮੇਰੇ ਐਸਡੀਓ ਸਾਹਿਬ ਆ ਕੇ ਚੈੱਕ ਕਰਨਗੇ ਐਂਡ ਜੀ।